ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਹਮੇਸ਼ਾ ਹੀ ਸੱਚ ਦਾ ਉਪਦੇਸ਼, ਸੱਚ ਦੇ ਮਾਰਗ ਉੱਤੇ ਚੱਲਣ ਦਾ ਉਪਦੇਸ਼ ਦਿੱਤਾ ਹੈ। ਆਓ ਅਸੀਂ ਉਹਨਾਂ ਦੇ ਜੀਵਨ ਦੀਆਂ ਸਾਖੀਆਂ ਸੁਣ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਆਸਾ ਦੇਸ਼ ਵਿੱਚ ਪਹੁੰਚੇ, ਸ਼ਹਿਰ ਤੋਂ ਬਾਹਰ ਜੰਗਲ ਵਿੱਚ ਸ਼ੇਖ ਫਰੀਦ ਮਿਲ ਗਏ। ਸ਼ੇਖ ਫਰੀਦ ਬੋਲੇ, ਅੱਲਾ ਅੱਲਾ ਦਰਵੇਸ਼। ਤਾਂ ਗੁਰੂ ਜੀ ਨੇ ਜਵਾਬ ਦਿੱਤਾ, ਅੱਲਾ ਫਕੀਰ ਜੁਹਦ ਮਹੇਸ਼। ਦੋਨਾਂ ਰਲ ਕੇ ਗਿਆਨ ਗੋਸ਼ਟੀ ਕੀਤੀ, ਸ਼ਬਦਾਂ ਦਾ ਆਦਾਨ ਪ੍ਰਦਾਨ ਕੀਤਾ। ਸਾਰੀ ਰਾਤ ਐਵੇਂ ਹੀ ਗੋਸ਼ਟ ਕਰਦਿਆਂ ਨਿਕਲ ਗਈ। ਅੰਮ੍ਰਿਤ ਵੇਲੇ ਉਹਨਾਂ ਦੇ ਕੋਲੋਂ ਇੱਕ ਰੱਬ ਦਾ ਬੰਦਾ ਲੰਘਿਆ। ਉਸਨੇ ਦੇਖਿਆ ਕਿ ਦੋ ਸਾਈਂ ਫਕੀਰ ਬੈਠੇ ਹਨ। ਉਹ ਘਰੇ ਗਿਆ ਤੇ ਇੱਕ ਛੰਨਾ ਦੁੱਧ ਦਾ ਭਰ ਲਿਆਇਆ ਤੇ ਛੰਨੇ ਵਿੱਚ ਚਾਰ ਮੋਹਰਾਂ ਵੀ ਪਾ ਲਿਆਇਆ। ਸ਼ੇਖ ਫਰੀਦ ਜੀ ਨੇ ਆਪਣਾ ਹਿੱਸਾ ਪੀ ਲਿਆ ਤੇ ਗੁਰੂ ਜੀ ਦਾ ਹਿੱਸਾ ਪਿਆ ਰਿਹਾ। ਸਵੇਰ ਹੋਈ ਤਾਂ ਸ਼ੇਖ ਫਰੀਦ ਬੋਲਿਆ, ਪਹਿਲੇ ਪਹਿਰੇ ਫੁੱਲੜਾ ਪਲ ਵੀ ਪਛਾ ਰਾਤ, ਜੋ ਜਾਗਣ ਲਹਨ ਸੇ ਸਾਈਂ ਕੰਨੋ ਦਾਤ। ਤਾਂ ਬਾਬਾ ਜੀ ਨੇ ਜਵਾਬ ਦਿੱਤਾ, ਦਾਤੀ ਸਾਹਿਬ ਸੰਦਿਆਂ ਕਿਆ ਚੱਲੇ ਤਿਸ ਨਾਲ, ਇੱਕ ਜਗੰਦੇ ਨਾ ਲਹਿਣ ਇਕਣਾ ਸੁੱਤਿਆ ਦੇਈ ਉਠਾਲ। ਤਾਂ ਗੁਰੂ ਜੀ ਨੇ ਆਖਿਆ, ਸ਼ੇਖ ਫਰੀਦ, ਤੂੰ ਦੁੱਧ ਵਿੱਚ ਹੱਥ ਪਾ ਕੇ ਤਾਂ ਦੇਖ, ਇਸ ਬਰਤਨ ਵਿੱਚ ਕੁਝ ਪਿਆ ਹੈ। ਜਦੋਂ ਸ਼ੇਖ ਫਰੀਦ ਜੀ ਨੇ ਦੁੱਧ ਵਿੱਚ ਹੱਥ ਪਾ ਕੇ ਦੇਖਿਆ ਤਾਂ ਉਸ ਵਿੱਚੋਂ ਚਾਰ ਮੋਹਰਾਂ ਨਿਕਲ ਆਈਆਂ ਤੇ ਉਹ ਬੰਦਾ ਬਰਤਨ ਛੱਡ ਕੇ ਘਰ ਚਲਾ ਗਿਆ। ਗੁਰੂ ਜੀ ਤੇ ਸ਼ੇਖ ਫਰੀਦ ਜੀ ਵਿੱਚ ਫਿਰ ਗਿਆਨ ਗੋਸ਼ਟੀ ਸ਼ੁਰੂ ਹੋ ਗਈ। ਇਹਨਾਂ ਦੀ ਗਿਆਨ ਗੋਸ਼ਟੀ ਦੇ ਸਾਰੇ ਸ਼ਬਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਜਦੋਂ ਦੋਨੋਂ ਗਿਆਨ ਗੋਸ਼ਟੀ ਤੋਂ ਵਿਹਲੇ ਹੋਏ ਤਾਂ ਦੋਨੋਂ ਉੱਠ ਕੇ ਪਾਸੇ ਨੂੰ ਤੁਰ ਪਏ। ਕੁਝ ਦੇਰ ਬਾਅਦ ਉਸ ਛੰਨੇ ਦਾ ਮਾਲਕ ਆਇਆ ਤੇ ਦੇਖਦਾ ਹੈ ਕਿ ਛੰਨਾ ਸੋਨੇ ਦਾ ਬਣ ਗਿਆ ਤੇ ਮੋਹਰਾਂ ਨਾਲ ਭਰਿਆ ਪਿਆ ਹੈ। ਬੜਾ ਪਛਤਾਇਆ ਕਿ ਰੱਬ ਦੇ ਬੰਦੇ ਮਿਲੇ ਸੀ, ਪਰ ਮੈਂ ਪਹਿਚਾਨਿਆ ਨਾ। ਮੈਂ ਉਹਨਾਂ ਦੇ ਚਰਨ ਫੜ ਲੈਂਦਾ ਤਾਂ ਹੋ ਸਕਦਾ ਖੁਦਾ ਨਾਲ ਹੀ ਮਿਲਾ ਦਿੰਦਾ। ਆਖਿਰ ਉਸਨੇ ਛੰਨਾ ਚੁੱਕਿਆ ਤੇ ਆਪਣੇ ਘਰ ਚਲਾ ਗਿਆ।
ਗੁਰੂ ਜੀ ਤੇ ਸ਼ੇਖ ਫਰੀਦ ਆਸਾ ਦੇਸ਼ ਨੂੰ ਚਲੇ ਗਏ। ਦੂਜੇ ਪਾਸੇ ਆਸਾ ਦੇਸ਼ ਦਾ ਰਾਜਾ ਮਰ ਗਿਆ। ਉਸ ਦਾ ਸੰਸਕਾਰ ਕੀਤਾ ਗਿਆ। ਸਾਰਾ ਸਰੀਰ ਸੜ ਗਿਆ, ਪਰ ਖੋਪੜੀ ਨਾ ਜਲੀ। ਆਖਰ ਜੋਤਿਸ਼ਾਂ ਨੇ ਰਲ ਕੇ ਜੋਤਿਸ਼ ਲਗਾਇਆ ਤੇ ਦੱਸਿਆ ਕਿ ਇਸ ਨੇ ਇੱਕ ਵਾਰੀ ਝੂਠ ਬੋਲਿਆ ਸੀ, ਇਸ ਕਰਕੇ ਇਸ ਦੀ ਜੀਵ ਆਤਮਾ ਕਸ਼ਟ ਵਿੱਚ ਹੈ। ਹੁਣ ਕਿਸੇ ਸੰਤ ਦੇ ਚਰਨ ਇਸ ਖੋਪੜੀ ਨੂੰ ਲੱਗਣ ਤਾਂ ਇਸ ਦਾ ਉਧਾਰ ਹੋ ਸਕਦਾ ਹੈ। ਵਜ਼ੀਰ ਨੇ ਸ਼ਹਿਰ ਦੇ ਸਾਰੇ ਦਰਵਾਜ਼ੇ ਬੰਦ ਕਰਾ ਦਿੱਤੇ, ਸਿਰਫ ਇੱਕ ਦਰਵਾਜ਼ਾ ਖੁੱਲ੍ਹਾ ਰੱਖਿਆ। ਜਿਸ ਵਕਤ ਗੁਰੂ ਤੇ ਸ਼ੇਖ ਫਰੀਦ ਦਰਵਾਜ਼ੇ ਕੋਲ ਪਹੁੰਚੇ ਤਾਂ ਗੁਰੂ ਜੀ ਨੇ ਕਿਹਾ, ਸ਼ੇਖ ਫਰੀਦ, ਤੂੰ ਅੱਗੇ ਚੱਲ। ਪਰ ਉਸ ਨੇ ਕਿਹਾ, ਇਹ ਨਹੀਂ ਹੋ ਸਕਦਾ, ਤੁਸੀਂ ਅੱਗੇ ਚੱਲੋ। ਗੁਰੂ ਜੀ ਨੇ ਦਰਵਾਜ਼ੇ ਅੰਦਰ ਪੈਰ ਰੱਖਿਆ ਤਾਂ ਪੈਰ ਖੋਪੜੀ ਨੂੰ ਲੱਗਾ ਤੇ ਖੋਪੜੀ ਫਟ ਗਈ ਤੇ ਰਾਜੇ ਦੀ ਗਤੀ ਹੋਈ। ਇਹ ਦੇਖੇ ਆਸਾ ਦੇਸ਼ ਦੇ ਸਭ ਲੋਕ ਗੁਰੂ ਜੀ ਦੇ ਚਰਨੀਂ ਆਉਣ ਲੱਗੇ, ਭਾਂਤ ਭਾਂਤ ਦੀਆਂ ਭੇਟਾਵਾਂ ਲੈ ਕੇ ਆਉਣ ਲੱਗੇ। ਇੱਕ ਪੁਰਖ ਪ੍ਰਸ਼ਾਦਾ ਲੈ ਕੇ ਆਇਆ ਤਾਂ ਸ਼ੇਖ ਫਰੀਦ ਜੀ ਦੇ ਅੱਗੇ ਆਣ ਰੱਖਿਆ। ਬੇਨਤੀ ਕੀਤੀ, ਜੀ ਪ੍ਰਸ਼ਾਦਾ ਛਕੋ। ਤਾਂ ਫਰੀਦ ਜੀ ਨੇ ਆਖਿਆ, ਮੈਂ ਪੇਟ ਭਰ ਕੇ ਖਾਧੀ ਹੈ ਔਰ ਪੱਲੇ ਨਾਲ ਵੀ ਬੱਧੀ ਹੈ। ਤਾਂ ਆਸਾ ਦੇਸ਼ ਦੇ ਲੋਕਾਂ ਆਖਿਆ, ਹੇ ਖੁਦਾ ਦੇ ਬੰਦੇ, ਤੂੰ ਕਿਸੇ ਕੁਆੜ ਮੁਲਕ ਦਾ ਰਹਿਣ ਵਾਲਾ ਹੈ ਜੋ ਕੂੜ ਬੋਲਦਾ ਹੈ। ਕਿਤੇ ਤੂੰ ਸ਼ੇਖ ਫਰੀਦ ਦੇ ਮੁਲਕ ਦਾ ਤਾਂ ਨਹੀਂ? ਉਸਨੇ ਵੀ ਪੱਲੇ ਨਾਲ ਕਾਠ ਦੀ ਰੋਟੀ ਬੰਨ੍ਹੀ ਹੋਈ ਹੈ। ਇਹ ਸੁਣਦਿਆਂ ਹੀ ਸ਼ੇਖ ਫਰੀਦ ਨੇ ਪੱਲੇ ਬੰਨ੍ਹੀ ਹੋਈ ਕਾਠ ਦੀ ਰੋਟੀ ਸੁੱਟ ਦਿੱਤੀ। ਸੋਚੀਂ ਪੈ ਗਿਆ ਕਿ ਰਾਜੇ ਨੇ ਤਾਂ ਸਿਰਫ ਇੱਕ ਵਾਰੀ ਝੂਠ ਬੋਲਿਆ ਤਾਂ ਉਸ ਦਾ ਇਹ ਹਾਲ ਹੋਇਆ ਹੈ, ਮੈਂ ਤਾਂ ਕਿੰਨੀ ਵਾਰੀ ਝੂਠ ਬੋਲਿਆ ਹੈ, ਮੇਰਾ ਕੀ ਹਾਲ ਹੋਵੇਗਾ? ਗੁਰੂ ਜੀ ਨੇ ਕਿਹਾ, ਸ਼ੇਖ ਫਰੀਦ, ਤੇਰੇ ਅੰਦਰ ਖੁਦਾ ਵਸਦਾ ਹੈ। ਸ਼ੇਖ ਫਰੀਦ ਨੇ ਅਸੀਸ ਮੰਗੀ ਤਾਂ ਗੁਰੂ ਜੀ ਨੇ ਕਿਹਾ, ਫਰੀਦ, ਅੱਜ ਕੋਈ ਪ੍ਰਣ ਕਰ ਲੈ। ਤਾਂ ਸ਼ੇਖ ਫਰੀਦ ਜੀ ਨੇ ਕਿਹਾ, ਸੱਤ ਬਚਨ ਜੀ। ਤੇ ਦੋਨੋਂ ਗਲ ਮਿਲੇ ਤੇ ਸ਼ੇਖ ਫਰੀਦ ਉੱਥੋਂ ਚਲੇ ਗਏ। ਗੁਰੂ ਜੀ ਨੇ ਉੱਥੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਸੱਤ ਦੀ ਕਿਰਤ ਕਰਨੀ, ਸੰਤਾਂ ਦੀ ਤੇ ਆਏ ਮੁਸਾਫਰਾਂ ਦੀ ਸੇਵਾ ਕਰਨ ਦਾ ਉਪਦੇਸ਼ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।